ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਆ ਗਈਆਂ ਬਈ ਤਾਜ਼ੀਆਂ ਸੂਈਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਵਧੀਆ ਬਾਈ ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀਤ ਸਿੰਘ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ।
ਸਹਿਣਾ ਵੀ ਰੇਣੇ ਵਾਲੇ ਦਾ, ਇੱਧਰ ਪੱਖੋ ਕੈਂਚੀਆਂ ਵੀ।
ਮੋਬਾਈਲ ਨੰਬਰ ਬੋਲ ਦਿਓ।
ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ ਇਕੱਤੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਸਕਰੀਨ ਤੇ ਨੋਟ ਕਰ ਲਓ। ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਆ ਬਈ, ਜਰਸੀ ਆ ਗਈ।
ਜਰਸੀ ਆ ਗਈ ਬਾਈ।
ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਵੀਰੇ।
ਪਲੂਣ ਸੂਈ ਆ। ਕਦੋਂ ਸੂਈ ਆ ਬਾਈ?
ਇਹ ਚਾਰ ਸਾਢੇ ਚਾਰ ਵਜੇ ਸੂਈ ਸੁਬਾਹ।
ਸਾਢੇ ਚਾਰ ਵਜੇ ਸੂਈ ਆ ਬਾਈ ਕਹਿੰਦਾ। ਜੇਰ ਬਾਈ ਆ ਪਈ ਆ ਕੰਪਲੀਟ ਆ।
ਜੇਰਾ ਪਈ ਆ।
ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਦੋ ਕੁ ਕਿਲੋ ਕੱਢਤਾ ਕੁਛ ਬਸ ਬੱਸੇ ਨੂੰ ਜਗ੍ਹਾ ਦਾ ਚਵਾਈ ਓਕੇ ਆ।
ਤੇ ਚਵਾਈ ਚਵੂਈ ਕਿਵੇਂ ਆ? ਠੀਕ ਆ, ਊਂ ਠੰਡੀ ਆ?
ਠੰਡੀ ਸੀਲ ਹਾਂ, ਮਗਰ ਬੱਸਾ।
ਠੀਕ ਆ। ਬੱਚਾ ਬੱਸਾ ਆ ਗਿਆ ਹਨਾ।
ਹਾਂ, ਬਾਹਲਾ ਚੰਗਾ ਬਾਹਲਾ।
ਤੇ ਲੇਵਾ ਵਾਲਾ ਚੰਗਾ ਆ ਗਿਆ ਹਨਾ। ਦੋਵਾਂ ਪਾਸਿਆਂ ਨੂੰ ਬਾਈ ਲੇਵਾ ਆ ਗਿਆ ਕਰਮ ਵਾਲੀ ਦੇ। ਬਾਕੀ ਥਣ ਚੈੱਕ ਕਰੋ, ਥਣ ਬੜਾ ਚੰਗਾ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ ਬਾਈ।
ਠੀਕ ਆ। ਬਾਕੀ ਥਣ ਥਣ ਚੈੱਕ ਕਰ ਸਕਦੇ ਆ ਬਾਈ, ਇੱਕ ਨੰਬਰ ਥਣ ਐ, ਕੱਲਾ ਕੱਲਾ ਨਿਖੜਵਾ ਥਣ ਪਿਆ ਪੂਰੀ ਬਿੱਥੀ ਤੇ। ਲੈ ਚੱਲ ਬਾਈ ਤੋੜ ਦੇ।
ਛੇ ਦੰਦ ਦਾ।
ਮੂੰਹੋਂ ਸੇ ਦੰਦ ਬਾਈ ਰਜਨ ਨਾਲ। ਤੇ ਕੁਆਲਿਟੀ ਦੇਖੋ ਬੈੜ ਦੀ, ਇੱਕ ਨੰਬਰ ਕੁਆਲਿਟੀ ਆ। ਤੋਰਾ ਤਾਰਾ ਚੈੱਕ ਕਰ ਸਕਦੇ ਹੋ।
ਲੇਵਾ ਲੂਵਾ ਦਿਖਾ ਬਹੁਤ ਠੋਸ ਲੇਵੇ ਦੀ ਬੈੜ ਆ।
ਲੇਵਾ ਤਾਂ ਮੈਂ ਕਹਣਾ ਮੂਹਰੋਂ ਵੀ ਧੁੰਨੀ ਕੋਲੋਂ ਸਟਾਰਟ ਹੁੰਦਾ ਹਨਾ, ਬੜਾ ਚੰਗਾ ਲੇਵਾ ਕਰਮ ਵਾਲੀ ਨੂੰ ਲੱਗਿਆ ਵਗਾ।
ਹਾਂ ਹਾਂ ਪੂਰਾ।
ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ ਯਾਰ ਹਨਾ।
ਪੂਰੀਆਂ ਵੀਰੇ ਪੂਰੀਆਂ।
ਹੂੰ ਸਹੀ ਆ ਬਾਈ, ਨਾੜਾਂ ਨੂੜਾਂ ਵੀ ਫੁੱਲ ਚੰਗੀਆਂ ਤੇ ਤੋਰਾ ਤਾਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ। ਕੀ ਮੁੱਲ ਰਹੂ ਬਾਈ ਇਹਦਾ ਫਿਰ?
ਮੁੱਲ ਦਾ ਬਸ ਵੀਰੇ ਲੈਣ ਦੇਣੀ ਆ ਛਪੰਜਾ ਹਜ਼ਾਰ।
ਛਪੰਜਾ ਹਜ਼ਾਰ।
ਹਾਂ।
ਠੀਕ ਆ, ਲੈਣ ਦੇਣ ਮੁੱਲ ਹੀ ਬਾਈ ਕਹਿੰਦਾ ਇਹਦਾ ਬਾਈ ਛਪੰਜਾ ਹਜ਼ਾਰ ਆ। ਬਾਕੀ ਨਾ ਨਾੜਾਂ ਦੇਖੋ, ਉਂਗਲਾਂ ਵਰਗੀਆਂ ਨਾੜਾਂ ਕਰਮ ਵਾਲੀ ਦੇ ਹਵਾਨੇ ਤੇ ਦੋਵਾਂ ਪਾਸਿਆਂ ਦੇ, ਕਿਆ ਬਾਤ ਆ। ਨਾਲੇ ਹਵਾਨਾ ਵੀ ਫਿਕਸ ਆ ਗਿਆ ਜਮਾ ਕਿ ਨਹੀਂ?
ਹਾਂ ਵੀਰੇ ਹਾਂ।
ਹੂੰ ਹਵਾਨਾ ਜਿਹੜਾ ਜਮਾ ਬਾਈ ਫਿਕਸ ਆ ਗਿਆ। ਤੇ ਮੁੱਲ ਇਹਦਾ ਲੈਣ ਦੇਣ ਬਾਈ ਕਹਿੰਦਾ ਛਪੰਜਾ ਹਜ਼ਾਰ ਰੁਪਈਆ। ਦੋ ਨੰਬਰ ਤੇ ਪਿਓਰ ਸਾਹੀਵਾਲ
ਇਹ ਸਾਹੀਵਾਲ ਵੀਰੇ, ਦੂਜਾ ਸੂਆ।
ਬਾਈ, ਠੰਡੀ ਆ?
ਠੰਡੀ ਠੰਡੀ, ਛੇ ਦੰਦ ਆ।
ਸੇ ਦੰਦ ਦੀ ਬਾਈ ਇਹ ਆ। ਕਿੰਨਾ ਬਾਈ ਦਿਨਾਂ ਨੂੰ, ਕਿੰਨਵਾਂ ਦਿਨ ਸੂਈ?
ਇਹਨੂੰ ਅੱਜ ਵੀਰੇ ਤਿੰਨ ਦਿਨ ਹੋ ਗਏ।
ਤਿੰਨ ਦਿਨ।
ਹਾਂ, ਬੌਲੇ ਚ ਹੀ ਆਏ ਦੁੱਧ ਪਾੜਦਾ ਜਾਣੀ ਕਿ, ਤੇ ਗਿਆਰਾਂ ਲੀਟਰ ਹੈਗਾ।
ਕਿੰਨਾ ਕੁ ਦੁੱਧ ਜਾਂ ਬੋਲਾ ਕਹਦੀ ਹਾਜ਼ਰ? ਹੂੰ ਠੀਕ ਆ।
ਮਗਰ ਬੱਸੀ ਇਹਦੇ ਜਰਸੀ ਦੀ, ਬਾਹਲੀ ਚੰਗੇ ਟੀਕੇ ਦੀ ਆ ਵੀਰੇ।
ਬੱਸੀ ਬੜੀ ਚੰਗੀ ਆ ਨਾ। ਹੂੰ ਬੱਚਾ ਮਗਰ ਆ ਗਿਆ ਤੇ ਕਰਮ ਵਾਲੀ ਦੇ ਬੱਸੀ ਬਈ, ਬੱਸੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਆਪ ਵੀ ਖੈਰ ਕਰਮ ਵਾਲੀ ਬਹੁਤ ਚੰਗੀ ਆ, ਚੰਗੇ ਕੱਦ ਵਾਲੀ ਆ।
ਹਾਂ, ਚੌੜੀ ਚੂੜੀ ਬਹੁਤ ਆ ਬੈੜ।
ਥਣਾ ਥੁਣਾ ਦਾ ਸਾਈਜ਼ ਦੇਖੋ ਲੈ, ਕਿਆ ਬਾਤ ਆ, ਬਹੁਤ ਚੰਗਾ ਥਣਾ, ਪੂਰਾ ਨਿਖੜਵਾ ਥਣਾ, ਲੇਵਾ ਫਿਕਸ ਆ ਗਿਆ ਹਨਾ।
ਹਾਂ ਵੀਰੇ ਹਾਂ,
ਤੇ ਕਿਵੇਂ ਤਿਆਰ ਕਰਦੀ ਆ ਸ਼ਾਮ ਤੱਕ ਬਾਈ?
ਪੂਰਾ ਵਧੀਆ ਪੂਰਾ।
ਠੀਕ ਆ, ਪੂਰਾ ਵਧੀਆ ਬਾਈ ਕਹਿੰਦਾ ਹਵਾਨਾ ਤਿਆਰ ਕਰਦੀ ਆ।
ਹਾਂ
ਤੇ ਪਲੀ ਪੁਲੀ ਬਹੁਤ ਆ ਯਾਰ ਹਨਾ।
ਪੂਰੀ ਵੀਰੇ ਪੂਰੀ, ਚੌੜੀ ਚੂੜੀ ਬਹੁਤ ਆ ਬੈੜ।
ਹੂੰ ਰਾਜੀ ਨਿ ਸਹੀ ਆ ਬਾਈ, ਰਾਜੀ ਨਿੱਗਰ ਫੁੱਲ ਆ, ਇਹ ਨਹੀਂ ਹੈਗਾ ਲਿੱਸੀਆਂ ਜਾਂ ਲਾਮੀਆਂ ਕਿਸੇ ਪੱਖ ਤੋਂ।
ਨਾ ਨਾ, ਬੈੜ ਹੀ ਇਹ ਛੇ ਦੰਦ ਦੀ ਆ।
ਸੋਹਣਾ ਇਹਦਾ ਕਰਮ ਵਾਲੀ ਦਾ ਹਵਾਨਾ। ਹੂੰ ਤੇ ਅੱਜ ਦਾ ਮੁੱਲ ਬਾਈ?
ਮੁੱਲ ਇਹਦਾ ਵੀਰੇ ਲੈਣ ਦੇ ਅਠਵੰਜਾ ਹਜ਼ਾਰ ਆ।
ਕਰ ਦਿਓਗੇ ਥੋੜਾ ਘਣਾ ਮਾਨ ਤਾਨ?
ਬਸ ਹੋਰ ਛੱਪਾ ਕਰ ਦਾਂਗੇ।
ਠੀਕ ਆ, ਅਠਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਇਹਦਾ ਮੁੱਲ, ਬਾਕੀ ਆਏਗਾ ਇਹਦਾ ਮਾਨ ਤਾਨ ਮੌਕੇ ਤੇ ਜ਼ਰੂਰ ਕਰ ਦਿਆਂਗੇ। ਸੂਈ ਸਵਾਈ ਬਾਈ, ਬੱਚਾ ਕਰਮ ਵਾਲੀ ਦੇ ਮਗਰ ਆ ਗਿਆ ਬੱਸੀ। ਬਾਕੀ ਇਹ ਥਣਾ ਥੁਣੇ ਦੀ ਸ਼ਾਇਦ ਦੀ ਗੱਲ ਕਰੀਏ, ਇੱਕ ਨੰਬਰ ਇਹਨੂੰ ਥਣ ਲੱਗਿਆ ਵਾ ਪੂਰਾ ਗੈਪ ਤੇ ਮੱਝਾਂ ਵਰਗਾ ਥਣ। ਚਵਾਈ ਚਵਾਈ ਕਿਵੇਂ ਦੀ ਆ?
ਹਾਂ ਵੀਰੇ, ਇੱਕ ਨੰਬਰ ਵੀਰੇ, ਇੱਕ ਨੰਬਰ।
ਠੀਕ ਹੈ। ਬਾਕੀ ਬਾਈ ਇਹਦੀ ਝਾਲਰ ਝੋਲਰ ਚੈੱਕ ਕਰ ਸਕਦੇ ਹੋ, ਵਨ ਵਨ ਚੈੱਕ ਕਰ ਸਕਦੇ ਹੋ, ਪਿਓਰ ਬਾਈ ਸਾਹੀਵਾਲ ਆ ਗਈ। ਤੇ ਮੁੱਲ ਇਹਦਾ ਲੈਣ ਦੇਣਾ ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ ਵੀਰੇ।
ਠੀਕ ਹੈ ਬਾਈ, ਅਠਵੰਜਾ ਹਜ਼ਾਰ ਰੁਪਇਆ।
ਇਹਦੇ ਮਗਰ ਬੱਸੀ ਆ, ਇਹਦੇ ਮਗਰ ਬੱਸਾ।
ਹਾਂ, ਇਹਦੇ ਮਗਰ ਬੱਚਾ ਬਾਈ। ਤੇ ਨਗ ਆਪਾਂ ਤੁਹਾਨੂੰ ਦੋ ਦਿਖਾਤੇ ਬਾਈ, ਦੋਵਾਂ ਨਗਾਂ ਚੋਂ ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਕਰ ਲਿਓ ਬਾਈ ਨਾਲ ਬਾਈ ਕੰਟੈਕਟ। ਧੰਨਵਾਦ ਜੀ।